Ready, start. ਜ਼ਰੂਰਤ ਹੈ ਬੱਚਿਆਂ ਵੱਲ ਧਿਆਨ ਦੇਣ ਦੀ ਡੰਡੀ। ਹਰ ਮਾਂ-ਬਾਪ ਆਪਣੇ ਬੱਚਿਆਂ ਦੀ ਪਰਵਰਿਸ਼, ਪਾਲਣ ਪੋਸ਼ਣ ਵਿੱਚ ਕੋਈ ਕਮੀ ਨਹੀਂ ਛੱਡਦਾ ਡੰਡੀ। ਆਪਣੀ ਪੂਰੀ ਵਾਹ ਲਾ ਦਿੰਦੇ ਹਨ ਬੱਚੇ ਨੂੰ ਪਾਲਣ ਵਿੱਚ, ਪਰ ਜ਼ਿਆਦਾਤਰ ਇਹ ਵੇਖਣ ਵਿੱਚ ਆਉਂਦਾ ਹੈ ਕਿ ਆਦਮੀ ਸਮਝਦੇ ਹਨ ਕਿ ਮਾਵਾਂ ਹੀ ਬੱਚੇ ਵੱਲ ਧਿਆਨ ਦੇਣ, ਕਿਉਂਕਿ ਉਹ ਤਾਂ ਵਿਅਸਤ ਰਹਿੰਦੇ ਹਨ ਡੰਡੀ। ਭਾਵੇਂ ਕਿ ਔਰਤ ਵੀ ਨੌਕਰੀ ਕਰਦੀ ਹੋਵੇ ਤਾਂ ਵੀ ਇਸ ਸਮਾਜ ਵਿੱਚ ਔਰਤ 'ਤੇ ਹੀ ਸਾਰੀ ਜ਼ਿੰਮੇਵਾਰੀ ਸੁੱਟ ਦਿੱਤੀ ਜਾਂਦੀ ਹੈ, ਪਰ ਅਜਿਹਾ ਕਿਉਂ ਪ੍ਰਸ਼ਨ ਚਿੰਨ੍ਹ। ਆਦਮੀਆਂ ਨੂੰ ਵੀ ਬੱਚੇ ਵੱਲ ਪੂਰਾ ਧਿਆਨ ਦੇਣਾ ਚਾਹੀਦਾ ਹੈ, ਉਹਨਾਂ ਨੂੰ ਸਮਾਂ ਦੇਣਾ ਚਾਹੀਦਾ ਹੈ ਡੰਡੀ। ਪਰ ਜ਼ਿਆਦਾਤਰ ਘਰਾਂ ਵਿੱਚ ਬੱਚਿਆਂ ਨੂੰ ਪਾਲਣ ਦੀ ਜ਼ਿੰਮੇਵਾਰੀ ਮਾਂ 'ਤੇ ਹੀ ਸੁੱਟ ਦਿੱਤੀ ਜਾਂਦੀ ਹੈ ਡੰਡੀ। ਆਨਲਾਈਨ ਕਲਾਸ ਕਾਰਨ ਬੱਚਿਆਂ ਨੂੰ ਫੋਨ ਦੇਣੇ ਮਾਂ-ਬਾਪ ਦੀ ਮਜਬੂਰੀ ਬਣ ਗਈ ਹੈ ਡੰਡੀ। ਹੁਣ ਧਿਆਨ ਦੇਣ ਦੀ ਜ਼ਰੂਰਤ ਹੈ ਕਿ ਕੀ ਬੱਚੇ ਵਾਕਿਆ ਹੀ ਇੰਟਰਨੈਟ ਦੀ ਵਰਤੋਂ ਆਪਣੀ ਪੜ੍ਹਾਈ ਲਈ ਹੀ ਕਰ ਰਹੇ ਹਨ ਪ੍ਰਸ਼ਨ ਚਿੰਨ੍ਹ। ਕੀ ਉਹ ਫੋਨ 'ਤੇ ਕਲਾਸ ਲਗਾ ਰਹੇ ਹਨ ਪ੍ਰਸ਼ਨ ਚਿੰਨ੍ਹ। ਜਾਂ ਕੀ ਉਹ ਫੋਨ ਤੋਂ ਆਪਣਾ ਹੋਮਵਰਕ ਹੀ ਪੂਰਾ ਕਰ ਰਹੇ ਹਨ ਪ੍ਰਸ਼ਨ ਚਿੰਨ੍ਹ। ਇਹ ਧਿਆਨ ਦੇਣ ਦੀ ਜ਼ਰੂਰਤ ਹੈ। ਸਗੋਂ ਇਹ ਕਹੀਏ ਕਿ ਬਹੁਤ ਜ਼ਿਆਦਾ ਧਿਆਨ ਦੇਣ ਦੀ ਜ਼ਰੂਰਤ ਹੈ, ਕਿਉਂਕਿ ਇਹ ਵੇਖਣ ਵਿੱਚ ਆਇਆ ਹੈ ਕਿ ਬਹੁਤ ਸਾਰੇ ਬੱਚੇ, ਖਾਸ ਤੌਰ 'ਤੇ 15-16 ਸਾਲ ਦੀ ਉਮਰ ਦੇ ਬੱਚੇ ਫੋਨ ਲੈ ਕੇ ਸਾਰਾ ਸਾਰਾ ਦਿਨ ਇੰਟਰਨੈਟ ਦੀ ਵਰਤੋਂ ਆਨੰਦ ਮਾਣਨ ਲਈ ਕਰਦੇ ਹਨ ਡੰਡੀ। ਉਹ ਵੱਖ ਵੱਖ ਸੋਸ਼ਲ ਸਾਈਟਸ 'ਤੇ ਰੁੱਝੇ ਰਹਿੰਦੇ ਹਨ, ਕਿਉਂਕਿ ਆਪਣਾ ਸਭ ਨੂੰ ਪਤਾ ਹੈ ਕਿ ਇੰਟਰਨੈਟ ਦਾ ਘੇਰਾ ਬਹੁਤ ਵਿਸ਼ਾਲ ਹੈ ਡੰਡੀ। ਹਰ ਤਰ੍ਹਾਂ ਦੀ ਜਾਣਕਾਰੀ ਤੋਂ ਇਲਾਵਾ ਹਰ ਪ੍ਰਕਾਰ ਦੀਆਂ ਵੀਡੀਓਜ਼, ਤਸਵੀਰਾਂ, ਲਿਖਤੀ ਸੰਦੇਸ਼ ਆਦਿ ਬਹੁਤ ਕੁਝ ਉਪਲਬਧ ਹੁੰਦਾ ਹੈ ਅਤੇ ਬਹੁਤ ਸਾਰੇ ਵਿਦਿਆਰਥੀ ਵੱਖ ਵੱਖ ਗਲਤ ਸਾਈਟਸ 'ਤੇ ਗਲਤ ਵੀਡੀਓਜ਼ ਜਾਂ ਤਸਵੀਰਾਂ ਵੇਖਦੇ ਹਨ ਡੰਡੀ। ਆਪਣੇ ਮਿੱਤਰ ਮੰਡਲ ਵਿੱਚ ਉਹਨਾਂ ਨੂੰ ਸ਼ੇਅਰ ਕਰਦੇ ਹਨ ਜਿਹੜੇ ਵਿਦਿਆਰਥੀ ਆਪ ਨਹੀਂ ਵੀ ਚਾਹੁੰਦੇ ਅਜਿਹੀਆਂ ਸਾਈਟਸ ਨਾਲ ਜੁੜਨਾ ਜਾਂ ਅਜਿਹਾ ਕੁਝ ਵੇਖਣਾ, ਤਾਂ ਉਹਨਾਂ ਦੇ ਦੂਜੇ ਵਿਗੜੇ ਦੋਸਤ ਜਾਂ ਲੜਕੀਆਂ ਦੀਆਂ ਸਹੇਲੀਆਂ ਉਹਨਾਂ ਨੂੰ ਮਜਬੂਰ ਕਰ ਦਿੰਦੇ ਹਨ ਅਜਿਹੀਆਂ ਵੀਡੀਓਜ਼, ਤਸਵੀਰਾਂ ਵੇਖਣ 'ਤੇ ਡੰਡੀ। ਸੋ ਹੁਣ ਸਮਾਂ ਹੈ ਆਪਣੇ ਬੱਚਿਆਂ ਵੱਲ ਵੱਧ ਤੋਂ ਵੱਧ ਧਿਆਨ ਦੇਣ ਦਾ ਡੰਡੀ। ਉਹਨਾਂ ਦੀਆਂ ਆਨਲਾਈਨ ਕਲਾਸਾਂ ਸਮੇਂ ਵੀ ਜਾਂਚ ਕਰਦੇ ਰਹੋ ਅਤੇ ਜਦੋਂ ਬੱਚਾ ਫੋਨ ਤੋਂ ਹੋਮਵਰਕ ਕਰ ਰਿਹਾ ਹੈ, ਉਸ ਸਮੇਂ ਵੀ ਚੈੱਕ ਜ਼ਰੂਰ ਕਰੋ ਤਾਂ ਕਿ ਆਪਣੇ ਬੱਚੇ ਇੰਟਰਨੈਟ 'ਤੇ ਪੜ੍ਹਾਈ ਹੀ ਕਰਨ, ਨਾ ਕਿ ਵਿਗੜਨ ਡੰਡੀ।